ਹੁਣ SGPC ਦਾ ਇਹ ਕਹਿਣਾ ਕਿ ਜੀ ਇਹ ਤਾਂ ਸਿੱਖ ਮਸਲਾ ਹੈ, ਸਿੱਖ ਮਸਲਾ ਕਿਵੇਂ ਹੋਇਆ ਇਹ? ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਾ ਉਹ ਚੋਰੀ ਹੋਏ ਆ, ਨਾ ਗਾਇਬ ਹੋਏ ਆ।
ਜੀ।
ਇਹ ਸ਼ਬਦ ਜਿਹੜੇ ਵਰਤਦੇ ਆ, ਇਹ ਗਲਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ, ਜੋ ਸਾਡੇ ਕੋਲੇ ਜਾਣਕਾਰੀ ਰਹੀ ਹੈ, ਪਹਿਲੇ ਸਮਿਆਂ ਦੇ ਵਿੱਚ ਆਈ ਆ ਕਿ ਕੁਝ ਖਾਸ ਲੋਕਾਂ ਦੀਆਂ ਸਲਿੱਪਾਂ ਦੇ ਉੱਤੇ, ਚਿੱਟਾਂ ਦੇ ਉੱਤੇ ਉਹ ਖਾਸ-ਖਾਸ ਥਾਵਾਂ ਤੇ, ਚਾਹੇ ਉਹ ਵਿਦੇਸ਼ਾਂ ਵਿੱਚ ਭੇਜੇ ਗਏ ਆ, ਚਾਹੇ ਲੋਕਲ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ, ਯੂਪੀ, ਜਿੱਥੇ ਵੀ ਭੇਜੇ ਗਏ ਆ, ਉਹ ਕੁਝ ਖਾਸ ਲੋਕਾਂ ਦੀਆਂ ਸਲਿੱਪਾਂ ਦੇ ਉੱਤੇ ਦਿੱਤੇ ਗਏ ਆ। SGPC ਸਮਝੇ ਕਿ ਉਹਨਾਂ ਦਾ ਅਪਰ ਹੈਂਡ ਹੈ ਜਾਂ ਆਮ ਆਦਮੀ ਪਾਰਟੀ, Bhagwant Mann ਸਾਹਿਬ, ਪੰਜਾਬ ਸਰਕਾਰ ਸਮਝੇ ਕਿ ਉਹਨਾਂ ਦਾ ਅਪਰ ਹੈਂਡ ਹੈ।
ਜੀ।
ਦੋਨੋਂ ਹੀ ਧਿਰਾਂ ਕਟਹਿਰੇ ਦੇ ਵਿੱਚ ਖੜੀਆਂ ਹੋਈਆਂ ਨੇ। ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਹੋਏ ਆ, ਕਿਉਂਕਿ ਇਹ ਮੁੱਦੇ ਹੁਣ ਬਹੁਤੀ ਦੇਰ, ਬਲਵਿੰਦਰ ਜੀ, ਰਾਜਨੀਤਿਕ ਤੌਰ ਤੇ ਮੁੱਦੇ ਵੋਟਾਂ ਵਾਸਤੇ ਨਹੀਂ ਬਣਨੇ। ਇਹ ਇੱਕ ਮੁੱਦੇ ਨੂੰ ਦੋਵਾਂ ਧਿਰਾਂ ਵੱਲੋਂ ਆਪਣੇ ਢੰਗ ਨਾਲ ਮਗਦਾ ਰੱਖਣ ਵਾਸਤੇ ਤਿਆਰੀ ਸ਼ੁਰੂ ਜਿਹੜੀ ਆ ਹੋ ਚੁੱਕੀ ਹੋਈ ਆ। ਆਪਾਂ ਇਹ ਮੰਨ ਕੇ ਚੱਲੋ ਕਿ ਹੁਣ ਸਿਆਸੀ ਧਿਰਾਂ 2027 ਦੀਆਂ ਚੋਣਾਂ ਵਾਸਤੇ ਆਪੋ ਆਪਣੇ ਚੁੱਲ੍ਹਿਆਂ ਦੇ ਵਿੱਚ ਬਾਲਣ ਇਕੱਠਾ ਕਰਨ ਵਾਸਤੇ ਤਿਆਰ ਹੋ ਗਈਆਂ। 2022 ਅਕਤੂਬਰ ਦੇ ਵਿੱਚ, 15 ਅਕਤੂਬਰ ਦੇ ਸ਼ਾਇਦ ਨੇੜੇ ਤੇੜੇ ਬਹਿਬਲ ਕਲਾਂ ਮੋਰਚੇ ਵਿੱਚ ਗਏ ਸੀ ਔਰ ਉੱਥੇ ਉਹਨਾਂ ਨੇ ਕਿਹਾ ਸੀ ਕਿ ਮੋਰਚਾ ਜਿਹੜਾ ਉਹ ਖਤਮ ਕਰ ਦਿਓ, ਅਸੀਂ 45 ਦਿਨਾਂ ਬਾਅਦ ਇੱਥੇ ਸ਼ੁਕਰਾਨੇ ਵਾਸਤੇ, ਗੁਰੂ ਦੇ ਸ਼ੁਕਰਾਨੇ ਵਾਸਤੇ ਇਕੱਠੇ ਹੋਵਾਂਗੇ।
ਜੀ।
ਉਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਰੈਜ਼ਿਗਨੇਸ਼ਨ ਮੰਗਿਆ ਤੇ ਫਿਰ ਸੰਧਵਾਂ ਸਾਹਿਬ ਨੇ ਇਹ ਗੱਲ ਕਹੀ ਕਿ ਜੇ ਸਰਕਾਰ ਕਹੇਗੀ ਤੇ ਮੈਂ ਰਿਜ਼ਾਈਨ ਕਰ ਦਿਆਂਗਾ ਜਾਂ ਸਰਕਾਰ ਫੇਲ ਹੋਏਗੀ ਜੇ ਇਸ ਮੁੱਦੇ ਤੇ।
ਜੀ।
ਤੇ ਹੁਣ ਤੱਕ ਕਿਉਂ ਨਹੀਂ ਹੋਇਆ? 5 ਸਾਲ ਹੋਣ ਵਾਲੇ ਆ। SGPC ਨੂੰ ਕੀ ਇਤਰਾਜ਼ ਹੋਣਾ ਚਾਹੀਦਾ ਇਸ ਗੱਲ ਦੇ ਉੱਤੇ ਕਿ ਜੇਕਰ ਸਰਕਾਰ, ਹਾਲਾਂਕਿ ਇਹ ਮੌਕਾ ਜਿਹੜਾ ਇਹ ਰਾਜਨੀਤਿਕ ਤੌਰ ਤੇ ਦੋਨੋਂ ਪਾਰਟੀਆਂ ਸਮਝਦੀਆਂ ਔਰ ਬਾਕੀ ਧਿਰਾਂ ਵੀ ਸਮਝਦੀਆਂ ਵੀ ਇਸ ਮੌਕੇ ਤੇ ਆ ਕੇ FIR ਦਰਜ ਕਿਉਂ ਹੋਈ, ਇਹ ਉਦੋਂ ਕਿਉਂ ਨਹੀਂ ਹੋ ਗਈ? 2022 ਦੇ ਵਿੱਚ ਹੀ ਮਾਨ ਸਾਹਿਬ ਨੇ ਕਿਉਂ ਨਹੀਂ ਦਰਜ ਕਰਵਾ ਦਿੱਤੀ? ਔਰ SGPC ਇਸ ਗੱਲ ਦਾ ਜਿਹੜਾ ਉਹ ਦਾਅਵਾ ਕਰਦੀ ਹੈ ਕਿ ਐਡਵੋਕੇਟ ਈਸ਼ਰ ਸਿੰਘ ਹੋਣਾਂ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਐਕਸ਼ਨ ਲਿਆ ਗਿਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ।
ਪਰ ਦੂਜੇ ਪਾਸੇ ਅੱਜ Harjinder Singh Dhami ਪ੍ਰੈਸ ਕਾਨਫਰੰਸ ਕਰਨਗੇ 12 ਵਜੇ। ਜੇ ਐਦਾਂ ਹੀ ਮਾਨ ਸਾਹਿਬ SGPC ਪ੍ਰੈਸ ਮੂਹਰੇ ਆ ਕੇ ਲਗਾਤਾਰ ਗੱਲਬਾਤ ਕਰਦੇ ਰਹੇ ਤਾਂ ਕਿਤੇ ਨਾ ਕਿਤੇ ਫਿਰ ਵੀ ਮਸਲੇ ਦਾ ਹੱਲ ਨਹੀਂ ਹੋਣਾ, ਮਜ਼ਾਕ ਉੱਡੇਗਾ ਜੀ।
ਬਿਲਕੁਲ ਸਹੀ ਗੱਲ ਹੈ ਬਲਵਿੰਦਰ ਜੀ, ਤੁਹਾਡੀ ਆਬਜ਼ਰਵੇਸ਼ਨ ਬਿਲਕੁਲ ਸਹੀ ਹੈ। ਇੱਕ ਦਿਨ ਉਹਨੇ ਪ੍ਰੈਸ ਕਾਨਫਰੰਸ ਕਰ ਲਈ, ਇੱਕ ਦਿਨ ਉਹਨੇ ਕਰ ਲਈ, ਇੱਕ ਦਿਨ ਉਹਨੇ ਕਰ ਲਈ, ਗੱਲ ਖਤਮ। ਉਸ ਤੋਂ ਬਾਅਦ ਕੋਈ ਨਵਾਂ ਮੁੱਦਾ ਆ ਜਾਏਗਾ।
ਸਤਿ ਸ਼੍ਰੀ ਅਕਾਲ, ਮੈਂ ਆ ਬਲਵਿੰਦਰ ਸਿੰਘ। ਗੱਲ ਕਰਾਂਗੇ 328 ਪਾਵਨ ਸਰੂਪਾਂ ਦੇ ਚੋਰੀ ਦੇ ਮਾਮਲੇ ਨੂੰ ਲੈ ਕੇ ਤੇ ਲਗਾਤਾਰ ਸਿੱਖ ਸੰਗਤਾਂ ਦੇ ਵਿੱਚ ਰੋਸ ਸੀਗਾ, ਕਿਉਂਕਿ ਲੰਮਾ ਸਮਾਂ ਹੋ ਗਿਆ ਸੀ ਸਿੱਖ ਸੰਗਤਾਂ ਕਾਰਵਾਈ ਦੀ ਮੰਗ ਕਰ ਰਹੇ ਸੀ ਵੀ 328 ਸਰੂਪ ਗਏ ਤਾਂ ਗਏ ਕਿੱਥੇ? ਨਾ ਸਰੂਪ ਮਿਲੇ, ਨਾ ਦੋਸ਼ੀ ਸਾਹਮਣੇ ਆਏ ਤੇ ਨਾ ਸਜ਼ਾਵਾਂ ਮਿਲੀਆਂ। ਤੇ ਲਗਾਤਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆਏ। ਉਹਨਾਂ ਵੱਲੋਂ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ SGPC, ਜਥੇਦਾਰ ਸਾਹਿਬ ਤੇ Akali Dal ਨੂੰ ਘੇਰਿਆ ਗਿਆ ਤੇ ਉਹਨਾਂ ਵੱਲੋਂ SIT ਦਾ ਗਠਨ ਵੀ ਕੀਤਾ ਗਿਆ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਈ ਇਲਜ਼ਾਮ ਵੀ ਲਗਾਏ ਨੇ। ਤੱਥਾਂ ਦੇ ਆਧਾਰ ਦੇ ਉੱਤੇ, ਜਿਹੜੇ ਅੰਤਰਿਮ ਕਮੇਟੀ ਦੇ ਪ੍ਰੈਸ ਨੋਟ ਨੇ ਉਹਨਾਂ ਦੇ ਆਧਾਰ ਦੇ ਉੱਤੇ ਗੱਲਬਾਤ ਕੀਤੀ ਕਿ SGPC ਨੂੰ ਆਪਣੇ ਹੀ ਸਵਾਲਾਂ ਦੇ ਵਿੱਚ ਘੇਰਿਆ ਗਿਆ। ਤੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ, ਉਹਨਾਂ ਨਾਲ ਪਹਿਲਾਂ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਬਲਵਿੰਦਰ ਜੀ, ਧੰਨਵਾਦ ਤੁਹਾਡਾ।
ਜੀ, ਸੋ ਕਿੱਦਾਂ ਦੇਖਦੇ ਹੋ ਜੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਾਰ ਫਿਰ ਤੋਂ SGPC ਤੇ ਮੁੱਖ ਮੰਤਰੀ Bhagwant Mann ਆਹਮੋ ਸਾਹਮਣੇ ਹੋ ਗਏ ਨੇ ਤੇ 328 ਸਰੂਪਾਂ ਦੇ ਮਾਮਲੇ ਨੂੰ ਲੈ ਕੇ ਜੀ?
ਬਲਵਿੰਦਰ ਜੀ, ਇਹ ਮੁੱਦਾ ਇੰਨਾ ਗੰਭੀਰ ਹੈ ਕਿ ਇਸ ਮੁੱਦੇ ਦੇ ਉੱਤੇ ਅਗਰ ਦੋਵੇਂ ਧਿਰਾਂ ਆਪਣੇ ਆਪ ਨੂੰ ਸਮਝਣ ਕਿ SGPC ਸਮਝੇ ਕਿ ਉਹਨਾਂ ਦਾ ਅਪਰ ਹੈਂਡ ਹੈ ਜਾਂ ਆਮ ਆਦਮੀ ਪਾਰਟੀ, Bhagwant Mann ਸਾਹਿਬ, ਪੰਜਾਬ ਸਰਕਾਰ ਸਮਝੇ ਕਿ ਉਹਨਾਂ ਦਾ ਅਪਰ ਹੈਂਡ ਹੈ, ਦੋਨੋਂ ਹੀ ਧਿਰਾਂ ਕਟਹਿਰੇ ਦੇ ਵਿੱਚ ਖੜੀਆਂ ਹੋਈਆਂ ਨੇ। ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਹੋਏ ਆ, ਕਿਉਂਕਿ ਇਹ ਮੁੱਦੇ ਹੁਣ ਬਹੁਤੀ ਦੇਰ, ਬਲਵਿੰਦਰ ਜੀ, ਰਾਜਨੀਤਿਕ ਤੌਰ ਤੇ ਮੁੱਦੇ ਵੋਟਾਂ ਵਾਸਤੇ ਨਹੀਂ ਬਣਨੇ। ਇਹ ਸ਼ਾਇਦ ਪਾਰਟੀਆਂ ਸਮਝ ਰਹੀਆਂ ਨੇ ਕਿ ਇਸ ਮੁੱਦੇ ਨੂੰ ਦੁਬਾਰੇ ਭਖਾ ਲਿਆ ਜਾਵੇ, FIR ਹੋ ਜਾਏਗੀ, ਫਿਰ ਉਹਦੇ ਉੱਤੇ ਇਨਵੈਸਟੀਗੇਸ਼ਨ ਚਲਦੀ ਚਲਦੀ ਨੇੜੇ ਤੇੜੇ ਕਰਦਿਆਂ ਕਰਦਿਆਂ ਪਹੁੰਚ ਜਾਣਗੇ ਦਸੰਬਰ ਦੇ ਨੇੜੇ ਤੇੜੇ, ਜਦੋਂ ਲੱਗੇਗਾ ਚੋਣ ਜ਼ਾਬਤਾ 2027 ਦੀਆਂ ਚੋਣਾਂ ਵਾਸਤੇ। ਇਹ ਇੱਕ ਮੁੱਦੇ ਨੂੰ ਦੋਵਾਂ ਧਿਰਾਂ ਵੱਲੋਂ ਆਪਣੇ ਢੰਗ ਨਾਲ ਮਘਦਾ ਰੱਖਣ ਵਾਸਤੇ ਤਿਆਰੀ ਸ਼ੁਰੂ ਜਿਹੜੀ ਆ ਹੋ ਚੁੱਕੀ ਹੋਈ ਆ। ਆਪਾਂ ਇਹ ਮੰਨ ਕੇ ਚੱਲੋ ਕਿ ਹੁਣ ਸਿਆਸੀ ਧਿਰਾਂ 2027 ਦੀਆਂ ਚੋਣਾਂ ਵਾਸਤੇ ਆਪੋ ਆਪਣੇ ਚੁੱਲ੍ਹਿਆਂ ਦੇ ਵਿੱਚ ਬਾਲਣ ਇਕੱਠਾ ਕਰਨ ਵਾਸਤੇ ਤਿਆਰ ਹੋ ਗਈਆਂ। ਮਾਫ ਕਰਨਾ, ਮੈਂ ਇਹ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਸਿਆਸੀ ਧਿਰਾਂ ਨੇ ਹਮੇਸ਼ਾ ਹੀ ਧਾਰਮਿਕ ਮੁੱਦਿਆਂ ਨੂੰ ਇਸ ਢੰਗ ਲਈ ਵਰਤਿਆ ਕਿ ਉਹ ਚੋਣਾਂ ਦੇ ਨੇੜੇ ਜਾ ਕੇ ਕਿਵੇਂ ਲੋਕਾਂ ਨੂੰ ਮੂਰਖ ਬਣਾ ਸਕਣ। ਹੁਣ ਜਿਹੜੀ ਤਾਜ਼ਾ ਸਥਿਤੀ ਪੈਦਾ ਹੋਈ ਹੈ, ਇੱਥੇ ਮੈਂ ਦੋਵੇਂ ਧਿਰਾਂ ਤੇ ਸਵਾਲ ਇਹ ਕਰਦਾ ਕਿ ਕੀ ਇਸ ਮੁੱਦੇ ਨੂੰ ਰਾਜਨੀਤੀ ਰੰਗ ਨਹੀਂ ਦਿੱਤਾ ਜਾ ਰਿਹਾ? ਪਹਿਲੀ ਗੱਲ ਸੁਣੋ ਕਿ ਸੰਧਵਾਂ ਸਾਹਿਬ 2022 ਅਕਤੂਬਰ ਦੇ ਵਿੱਚ, 15 ਅਕਤੂਬਰ ਦੇ ਸ਼ਾਇਦ ਨੇੜੇ ਤੇੜੇ ਬਹਿਬਲ ਕਲਾਂ ਮੋਰਚੇ ਵਿੱਚ ਗਏ ਸੀ ਔਰ ਉੱਥੇ ਉਹਨਾਂ ਨੇ ਕਿਹਾ ਸੀ ਕਿ ਮੋਰਚਾ ਜਿਹੜਾ ਉਹ ਖਤਮ ਕਰ ਦਿਓ, ਅਸੀਂ 45 ਦਿਨਾਂ ਬਾਅਦ ਇੱਥੇ ਸ਼ੁਕਰਾਨੇ ਵਾਸਤੇ, ਗੁਰੂ ਦੇ ਸ਼ੁਕਰਾਨੇ ਵਾਸਤੇ ਇਕੱਠੇ ਹੋਵਾਂਗੇ।
ਤੇ ਉਹ ਡੈਡਲਾਈਨ ਵੀ ਲੰਘ ਗਈ। ਉਸ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਰੈਜ਼ਿਗਨੇਸ਼ਨ ਮੰਗਿਆ ਤੇ ਫਿਰ ਸੰਧਵਾਂ ਸਾਹਿਬ ਨੇ ਇਹ ਗੱਲ ਕਹੀ ਕਿ ਜੇ ਸਰਕਾਰ ਕਹੇਗੀ ਤੇ ਮੈਂ ਰਿਜ਼ਾਈਨ ਕਰ ਦਿਆਂਗਾ ਜਾਂ ਸਰਕਾਰ ਫੇਲ ਹੋਏਗੀ ਜੇ ਇਸ ਮੁੱਦੇ ਤੇ। ਤੇ ਹੁਣ ਤੱਕ ਕਿਉਂ ਨਹੀਂ ਹੋਇਆ? 5 ਸਾਲ ਹੋਣ ਵਾਲੇ ਆ, 4.5 ਸਾਲ ਹੋ ਗਏ ਉਸ ਗੱਲ ਨੂੰ ਜਿਹੜੇ ਆ ਹੋਏ ਹੋਏ। ਦੂਸਰੀ ਗੱਲ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੀ ਇਹ FIR Punjab ਸਰਕਾਰ ਨੇ ਦਰਜ ਕੀਤੀ ਹੈ ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਦੇ ਜਿਹੜੇ ਧਰਨੇ ਤੋਂ ਬਾਅਦ, ਉੱਥੇ ਫੇਰ ਸੰਧਵਾਂ ਸਾਹਿਬ ਪਹੁੰਚ ਗਏ। ਸਤਿਕਾਰਯੋਗ ਨੇ ਸੰਧਵਾਂ ਸਾਹਿਬ ਕਿਉਂਕਿ ਸਾਡੇ ਸਪੀਕਰ ਨੇ, ਪਰ ਇਹ ਕੀ ਹੈ ਕਿ ਇੱਕੋ ਹੀ ਪਾਤਰ ਇਸ ਮੁੱਦੇ ਉੱਤੇ ਵਾਰ-ਵਾਰ ਅੱਗੇ ਆ ਕੇ ਸੂਤਰਧਾਰ ਬਣਦੇ ਆ।
ਜੀ।
ਹੁਣ ਗੱਲ ਇਹ ਹੈ ਕਿ SGPC ਨੂੰ ਕੀ ਇਤਰਾਜ਼ ਹੋਣਾ ਚਾਹੀਦਾ ਇਸ ਗੱਲ ਦੇ ਉੱਤੇ ਕਿ ਜੇਕਰ ਸਰਕਾਰ, ਹਾਲਾਂਕਿ ਇਹ ਮੌਕਾ ਜਿਹੜਾ ਇਹ ਰਾਜਨੀਤਿਕ ਤੌਰ ਤੇ ਦੋਨੋਂ ਪਾਰਟੀਆਂ ਸਮਝਦੀਆਂ ਔਰ ਬਾਕੀ ਧਿਰਾਂ ਵੀ ਸਮਝਦੀਆਂ ਵੀ ਇਸ ਮੌਕੇ ਤੇ ਆ ਕੇ FIR ਦਰਜ ਕਿਉਂ ਹੋਈ, ਇਹ ਉਦੋਂ ਕਿਉਂ ਨਹੀਂ ਹੋ ਗਈ, 2022 ਦੇ ਵਿੱਚ ਹੀ ਮਾਨ ਸਾਹਿਬ ਨੇ ਕਿਉਂ ਨਹੀਂ ਦਰਜ ਕਰਵਾ ਦਿੱਤੀ। ਚਲੋ ਹੁਣ SGPC ਦਾ ਇਹ ਕਹਿਣਾ ਕਿ ਜੀ ਇਹ ਤਾਂ ਸਿੱਖ ਮਸਲਾ ਹੈ, ਸਿੱਖ ਮਸਲਾ ਕਿਵੇਂ ਹੋਇਆ ਇਹ? ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨਾ ਉਹ ਚੋਰੀ ਹੋਏ ਆ ਨਾ ਗਾਇਬ ਹੋਏ ਆ।
ਜੀ।
ਇਹ ਸ਼ਬਦ ਜਿਹੜੇ ਵਰਤਦੇ ਆ ਇਹ ਗਲਤ ਹੈ। ਨਾ ਉਹ ਗਾਇਬ ਹੋਏ ਆ ਨਾ ਉਹ ਚੋਰੀ ਹੋਏ ਆ। ਦਰਅਸਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਸਾਡੇ ਕੋਲੇ ਜਾਣਕਾਰੀ ਰਹੀ ਹੈ ਪਹਿਲੇ ਸਮਿਆਂ ਦੇ ਵਿੱਚ ਆਈ ਆ ਕਿ ਕੁਝ ਖਾਸ ਲੋਕਾਂ ਦੀਆਂ ਸਲਿੱਪਾਂ ਦੇ ਉੱਤੇ, ਚਿੱਟਾਂ ਦੇ ਉੱਤੇ ਉਹ ਖਾਸ-ਖਾਸ ਥਾਵਾਂ ਤੇ, ਚਾਹੇ ਉਹ ਵਿਦੇਸ਼ਾਂ ਵਿੱਚ ਭੇਜੇ ਗਏ ਆ, ਚਾਹੇ ਲੋਕਲ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ, ਯੂਪੀ, ਜਿੱਥੇ ਵੀ ਭੇਜੇ ਗਏ ਆ, ਉਹ ਕੁਝ ਖਾਸ ਲੋਕਾਂ ਦੀਆਂ ਸਲਿੱਪਾਂ ਦੇ ਉੱਤੇ ਦਿੱਤੇ ਗਏ ਆ।
ਜੀ।
ਹੁਣ ਮਸਲਾ ਇਹ ਸੀ ਕਿ ਉਹ ਗੁਰੂ ਦੇ ਸਰੂਪ ਜਿਹੜੇ ਗਏ ਨੇ ਉਹਨਾਂ ਦਾ ਪੈਸਾ ਕਿੱਥੇ ਜਮ੍ਹਾਂ ਹੋਇਆ? ਐਮਬੈਜ਼ਲਮੈਂਟ ਪੈਸੇ ਦੀ ਆ, ਤੇ ਜਦੋਂ ਪੈਸੇ ਦੀ ਐਮਬੈਜ਼ਲਮੈਂਟ ਹੁੰਦੀ ਹੈ ਗੱਲ ਤਾਂ ਉਹ ਤਾਂ ਫਿਰ ਜਾਂਚ ਦਾ ਵਿਸ਼ਾ ਹੁੰਦਾ ਹੈ, ਅੰਦਰੂਨੀ ਮਸਲਾ ਕਿਵੇਂ ਹੋ ਗਿਆ ਤੇ ਫੌਜਦਾਰੀ ਮਸਲਾ ਬਣਦਾ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਂਦਰ ਸਰਕਾਰ ਦੇ 1925 ਦੇ ਐਕਟ ਦੇ ਗੁਰਦੁਆਰਾ ਐਕਟ ਦੇ ਅੰਡਰ ਬਣੀ ਹੈ। ਉਸ ਐਕਟ ਦੇ ਵਿੱਚ ਕਦੇ ਕਿਤੇ ਲਿਖਿਆ ਹੋਇਆ ਕਿ ਜੇਕਰ ਇਸ ਤਰ੍ਹਾਂ ਦੀ ਕਿਤੇ ਚੋਰੀ ਹੁੰਦੀ ਹੈ, ਕਿਤੇ ਐਮਬੈਜ਼ਲਮੈਂਟ ਹੁੰਦੀ ਹੈ ਤੇ ਉਹਨੂੰ ਸਰਕਾਰ ਨਹੀਂ ਡੀਲ ਕਰੂਗੀ ਜਾਂ ਉਹ ਸਿੱਖਾਂ ਦਾ ਮਸਲਾ ਹੋਊਗਾ। ਸਿੱਖਾਂ ਦਾ ਮਸਲਾ ਸਾਡੀ ਰਹਿਤ ਮਰਿਆਦਾ ਦਾ ਹੋ ਸਕਦਾ ਹੈ, ਸਾਡੀ ਦਸਤਾਰਬੰਦੀ ਦਾ ਹੋ ਸਕਦਾ ਹੈ, ਸਾਡੇ ਸਰੂਪ ਦਾ ਸਿੱਖਾਂ ਦਾ ਹੋ ਸਕਦਾ ਹੈ। ਗੁਰਦੁਆਰਾ ਸਾਹਿਬਾਨ ਦੇ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ ਗੁਰਦੁਆਰਾ ਸਾਹਿਬਾਨ ਦਾ ਭਾਵ ਕਿ ਜਿਵੇਂ ਪੁਲਿਸ ਦਾ ਦਾਖਲਾ ਹੁੰਦਾ ਜਾਂ ਕਿਸੇ ਢੰਗ ਨਾਲ ਹੋਰ ਜਿੱਥੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਾਈ ਦੀ, ਉਹ ਤਾਂ ਮੰਨਿਆ ਜਾ ਸਕਦਾ ਹੈ, ਪਰ ਇਹ ਸਰੂਪ ਜਿਹੜੇ ਆ ਇਹਨਾਂ ਦੇ ਪ੍ਰਤੀ ਵਿਵਾਦ ਪੈਦਾ ਹੋਇਆ। ਔਰ SGPC ਇਸ ਗੱਲ ਦਾ ਜਿਹੜਾ ਉਹ ਦਾਅਵਾ ਕਰਦੀ ਹੈ ਕਿ ਐਡਵੋਕੇਟ ਈਸ਼ਰ ਸਿੰਘ ਹੋਣਾ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਐਕਸ਼ਨ ਲਿਆ ਗਿਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪੈਸੇ ਦੀ ਜਿਹੜੀ ਆ ਖੁਰਦ-ਬੁਰਦ ਹੋਣ ਦੀ ਰਿਪੋਰਟ ਆਈ ਆ, ਉਹਨਾਂ ਨੇ ਪੰਨੇ ਵੀ ਦਿੱਤੇ ਆ ਧਾਮੀ ਸਾਹਿਬ ਨੇ ਕਿ ਫਲਾਣੇ ਪੰਨੇ ਦੇ ਉੱਤੇ, ਫਲਾਣੇ ਪੰਨੇ ਦੇ ਉੱਤੇ ਆਹ ਲਿਖਿਆ ਹੋਇਆ, ਜਦੋਂ ਕਿ ਦੂਸਰੀ ਧਿਰ ਇਹ ਕਹਿੰਦੀ ਆ ਕਿ ਉਸੇ ਰਿਪੋਰਟ ਦੇ ਵਿੱਚ ਹੀ ਲਿਖਿਆ ਹੋਇਆ ਕਿ ਇਹ ਕੇਸ ਫੌਜਦਾਰੀ ਕੇਸ ਦਰਜ ਹੋਣੇ ਚਾਹੀਦੇ ਆ, ਪਰ SGPC ਉਸ ਤੋਂ ਬਾਅਦ ਨਵੇਂ ਮਤੇ ਪਾ ਕੇ ਆਪਣੇ ਢੰਗ ਨਾਲ ਸੁਲਝਾ ਲੈਂਦੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਤੋਂ ਹੁਕਮ ਕਰਾ ਕੇ ਇਹ ਜਿਹੜੀ ਆ ਉਹ ਰਿਪੋਰਟ ਕਹਿੰਦੇ ਆ ਕਿ ਹੁਣ ਜੋ SGPC ਦੀ ਸਾਈਟ ਤੇ ਪਈ ਹੋਈ ਆ। ਹੁਣ ਗੱਲ ਇਹ ਆ ਕਿ ਜਦੋਂ ਇਹ ਮਸਲਾ ਠੰਡਾ ਹੀ ਨਹੀਂ ਪੈ ਰਿਹਾ ਤਾਂ ਫਿਰ ਇਹਨੂੰ ਇੱਕ ਪਾਸੇ ਲਾਉਣਾ ਚਾਹੀਦਾ, ਨਾ ਕਿ ਇਸ ਨੂੰ ਫਿਰ ਦੁਬਾਰਾ ਹੌਲੀ ਹੌਲੀ ਭਖਾ ਕੇ ਉਹ ਤੁਸੀਂ 2027 ਤੱਕ ਲੈ ਜਾਓ ਔਰ ਲੋਕਾਂ 'ਚ ਜਾ ਕੇ ਫਿਰ ਇੱਕ ਦੂਜੇ ਤੇ ਇਲਜ਼ਾਮ ਥੱਪਦੇ ਫਿਰੋ।
ਜੀ
ਦੂਸਰੀ ਗੱਲ, ਸਰਕਾਰ ਕਿੱਥੇ ਫਸਦੀ ਹੈ? ਸਰਕਾਰ ਨੇ ਇਹ ਮਸਲਾ ਹੁਣ ਆ ਕੇ ਚੁੱਕਿਆ, ਸਵਾਲ ਬਣਦਾ ਕਿ ਹੁਣ ਹੀ ਕਿਉਂ, ਪਹਿਲਾਂ ਕਿਉਂ ਨਹੀਂ? ਚਲੋ ਅਸੀਂ ਇਹ ਵੀ ਗੱਲ ਮੰਨ ਲੈਂਦੇ ਆ ਕਿ ਬਹੁਤ ਅੱਛੀ ਗੱਲ ਹੈ ਕਿ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਇਸ ਮਸਲੇ ਨੂੰ ਉਠਾਇਆ। ਇਹ ਕਿਸੇ ਨਾ ਕਿਸੇ ਤਣ ਪੱਤਣ ਲੱਗਣਾ ਚਾਹੀਦਾ, ਸੰਗਤ ਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਲੋਕਾਂ ਨੇ ਮਿਸਯੂਜ਼ ਕੀਤਾ SGPC ਦੇ ਫੰਡਸ ਨੂੰ, ਕਿਹੜੇ ਲੋਕਾਂ ਨੇ ਕਿਹਦੀ ਜਿਹੜੀ ਆ ਉਹ ਹਮਾਇਤ ਕਰਕੇ ਉਹਨਾਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਹੁੰਚਾਏ। ਹੁਣ ਪਹਿਲੀ ਗੱਲ ਤੇ ਇਹ ਲਿਸਟ ਆਉਣੀ ਚਾਹੀਦੀ ਆ ਸਰਕਾਰ ਪੰਜਾਬ ਆਪਣੀ SGPC ਵੱਲੋਂ ਕਿ ਉਹ ਸਰੂਪ ਜਿਹੜੇ ਸੀ ਉਹ ਕਿੱਥੇ ਕਿੱਥੇ ਪਏ ਹੋਏ ਆ
ਜੀ,
ਪਹਿਲੀ ਗੱਲ। ਦੂਸਰੀ ਗੱਲ ਇਹ ਹੋਣੀ ਚਾਹੀਦੀ ਕਿ ਕੀ ਉਹ ਸਰੂਪ ਜਦੋਂ ਇਸ਼ੂ ਹੋਏ ਉਹਨਾਂ ਨੇ ਫੰਡ ਦਿੱਤੇ, ਇਹ ਸਾਹਮਣੇ ਆਉਣੀ ਚਾਹੀਦੀ ਹੈ ਗੱਲ। ਹੁਣ ਮੈਂ ਗੱਲ ਕਰ ਰਿਹਾ ਸੀ ਸਰਕਾਰ ਦੀ। ਤੁਹਾਨੂੰ ਯਾਦ ਹੋਣਾ ਹੈ ਕਿ ਮਾਨ ਸਰਕਾਰ ਨੇ ਪੰਜਾਬ ਵਿਧਾਨ ਸਭਾ ਵਿੱਚ ਇੱਕ ਬਿੱਲ ਪਾਸ ਕੀਤਾ ਸੀ SGPC ਵੱਲੋਂ, ਜਦੋਂ ਦਾਅਵਾ ਕੀਤਾ ਗਿਆ ਸੀ ਕਿ ਉਹ ਸ਼੍ਰੀ ਦਰਬਾਰ ਸਾਹਿਬ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਦਾ ਜਿਹੜਾ ਰਿਲੇ ਆ ਉਹਦੇ ਬਾਰੇ ਚੈਨਲ ਚਲਾਉਣਗੇ। ਔਰ ਮਾਨ ਸਾਹਿਬ ਨੇ ਮੈਨੂੰ ਯਾਦ ਹੈ ਬਿਆਨ ਦਿੱਤਾ ਸੀ ਕਿ ਜੀ ਇਹ ਤਾਂ 24 ਘੰਟੇ 'ਚ ਚੱਲ ਸਕਦਾ। 24 ਘੰਟੇ ਤੱਕ ਕੀ ਚੱਲਣਾ ਸੀ, ਉਹ ਕਈ 24 ਘੰਟੇ ਲੰਘ ਗਏ, ਹੁਣ ਤੱਕ ਉਹ ਬਿੱਲ ਬਾਰੇ ਦੁਬਾਰਾ, ਕਿਉਂਕਿ ਉਹਦੀ ਅਸੈਂਟ ਜਿਹੜੀ ਆ ਉਹ ਨਹੀਂ ਮਿਲ ਸਕਦੀ, ਕਿਉਂਕਿ ਕੇਂਦਰ ਸਰਕਾਰ ਦੇ ਕਾਨੂੰਨਾਂ ਦੇ ਮੁਤਾਬਕ ਮਿਨਿਸਟਰੀ ਆਫ I&B ਔਰ ਟੈਲੀਕਮਿਊਨੀਕੇਸ਼ਨ, ਉਹਨਾਂ ਦੇ ਮੁਤਾਬਕ ਇਹ ਆ ਕਿ ਕਿਸੇ ਵੀ ਧਾਰਮਿਕ ਸੰਸਥਾ ਨੂੰ ਰਿਲੇ ਕਰਨ ਵਾਸਤੇ ਇਹ ਇਜਾਜ਼ਤ ਨਹੀਂ ਮਿਲ ਸਕਦੀ।
ਔਰ ਉਹਦੇ ਲਈ ਕੋਈ NGO ਚਾਹੀਦੀ ਹੈ, ਕੋਈ ਐਜੂਕੇਸ਼ਨਲ ਇੰਸਟੀਟਿਊਸ਼ਨ ਚਾਹੀਦਾ, ਉਹਨਾਂ ਨੂੰ ਇਜਾਜ਼ਤ ਮਿਲਦੀ ਹੈ। ਹਾਂ, ਚਲੋ ਮਾਨ ਸਾਹਿਬ ਨੇ ਹਿੰਮਤ ਕੀਤੀ, ਸਾਨੂੰ ਅੱਛਾ ਲੱਗਿਆ ਇਹ ਗੱਲ ਦਾ ਕਿ ਚਲੋ ਸਰਕਾਰ ਉੱਥੋਂ ਰਿਲੇ ਕਰਵਾ ਦੇਵੇ, ਤੇ ਫਿਰ ਉਸ ਬਿੱਲ ਦੇ ਉੱਤੇ ਦੁਬਾਰੇ ਕਿਉਂ ਨਹੀਂ ਬੋਲੇ? ਜਦੋਂ ਉਹ ਬਿੱਲ ਨੂੰ ਅਸੈਂਟ ਮਿਲੀ ਨਹੀਂ ਤਾਂ ਫਿਰ ਵਿਧਾਨ ਸਭਾ ਦੇ ਵਿੱਚ ਦੁਬਾਰੇ ਕਿਉਂ ਨਹੀਂ ਉਹ ਜਿਹੜੀ ਗੱਲ ਉਠਾਈ ਗਈ? ਕਿਉਂ ਨਹੀਂ ਸਾਰੀਆਂ ਪਾਰਟੀਆਂ ਅੱਗੇ ਆਈਆਂ? ਔਰ ਉਹ ਦਰਬਾਰ ਸਾਹਿਬ ਤੋਂ ਉਸੇ ਤਰ੍ਹਾਂ ਰਿਲੇ ਜਿਹੜਾ ਇੱਕ ਪ੍ਰਾਈਵੇਟ ਚੈਨਲ ਚਲਾ ਰਿਹਾ, YouTube ਤੇ ਵੀ ਆ ਰਿਹਾ, YouTube ਵਾਲੇ ਜਦੋਂ ਚਾਹੁੰਦੇ ਆ ਉਹਨਾਂ ਨੂੰ ਆਬਜੈਕਸ਼ਨੇਬਲ ਹੁੰਦਾ ਉਹ ਡਿਲੀਟ ਕਰ ਦਿੰਦੇ ਆ। ਸੋ ਸਥਿਤੀ ਇਹ ਹੈ ਕਿ ਇਸ ਮੌਕੇ ਲੋਕਾਂ ਨੂੰ ਮੂਰਖ ਨਾ ਬਣਾਇਆ ਜਾਵੇ। ਇਸ ਮੁੱਦੇ ਨੂੰ ਸਪਸ਼ਟ ਕਰਨ ਦੇ ਲਈ ਬਹੁਤ ਜ਼ਰੂਰੀ ਹੈ ਕਿ ਇਹਦੇ ਉੱਤੇ ਇੱਕ ਸਹਿਮਤੀ ਬਣੇ। ਸਹਿਮਤੀ ਬਣਨ ਤੋਂ ਬਾਅਦ ਪਾਵਨ ਸਰੂਪਾਂ ਦੀ ਸਥਿਤੀ ਕੀ ਆ ਉਸ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਵੇ। ਔਰ ਦੂਸਰੇ ਪਾਸੇ ਸਾਡੀ ਇਹ ਵੀ ਬੇਨਤੀ ਆ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਮੁੱਦਿਆਂ ਵੱਲ ਆਓ। ਇਸ ਟਾਈਮ ਇਹ ਵੱਡਾ ਮੁੱਦਾ ਨਹੀਂ ਹੈਗਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਮਤਲਬ ਸੈਂਸਿਟਿਵ ਨਹੀਂ ਹੈਗਾ, ਸੈਂਸਿਟਿਵ ਜ਼ਰੂਰ ਹੈ, ਕਿਉਂਕਿ 2010-12 ਦੀ ਗੱਲ ਚੱਲਣ ਡਈ ਆ, ਪੁਰਾਣੀ ਗੱਲ ਚੱਲਣ ਡਈ ਆ। ਤਾਂ ਉਸ ਤੋਂ ਬਾਅਦ 2015 ਦਾ ਬੇਅਦਬੀ ਦਾ ਮੁੱਦਾ ਪਿਆ ਹੋਇਆ ਹਾਲੇ, ਉਹਨਾਂ ਤੇ ਤੁਸੀਂ ਕੁਝ ਨਹੀਂ ਕਰ ਸਕੇ ਹੁਣ ਤੱਕ। ਇਹਦੇ ਨਾਲ ਨਾਲ ਇਹ ਮੁੱਦੇ ਪੰਜਾਬ ਦੇ ਜਿਹੜੇ ਆ, ਪਾਣੀਆਂ ਦਾ ਮੁੱਦਾ ਹੈ, ਡਰੱਗਸ ਦਾ ਮੁੱਦਾ ਹੈ, ਸਾਡਾ ਥੱਲੇ ਖੇਤੀਬਾੜੀ ਸਿਸਟਮ ਬਰਬਾਦ ਹੋ ਰਿਹਾ, ਡਰੱਗਸ ਦਾ ਬੁਰਾ ਹਾਲ ਹੋ ਗਿਆ, ਲਾਅ ਐਂਡ ਆਰਡਰ ਦਾ ਹਾਲ ਬੁਰਾ ਹੋ ਗਿਆ ਆ, ਬੇਰੁਜ਼ਗਾਰੀ ਸਾਡੇ ਇੱਥੇ ਪਈ ਹੋਈ ਹੈ, ਭ੍ਰਿਸ਼ਟਾਚਾਰ ਨੇ ਤੁਸੀਂ ਦੇਖਿਆ ਕੀ ਹਾਲਤ ਬਣੀ ਹੋਈ ਹੈ।
ਜੀ।
ਇੱਕ ਐਡੇ ਵੱਡੇ ਪੁਲਿਸ ਅਫਸਰ ਦੇ ਨਾਲ ਕਿੱਡੀ ਵੱਡੀ ਧੋਖਾਧੜੀ ਹੋ ਗਈ ਹੈ ਔਰ ਉਹ ਸੁਸਾਈਡ ਕਰਨ ਤੇ ਤੁਲ ਗਿਆ ਵਿਚਾਰਾ। ਉਹ ਪੈਸਾ ਕਿੱਥੋਂ ਆਇਆ, ਕਿਵੇਂ ਆਇਆ, ਤੇ ਬਾਅਦ ਦੀਆਂ ਗੱਲਾਂ ਹੋਣਗੀਆਂ, ਪਰ ਇਹ ਆ ਕਿ ਉਹਨੂੰ ਐਡਾ ਵੱਡਾ ਝਟਕਾ ਲੱਗਿਆ ਔਰ ਹੁਣ ਪਤਾ ਲੱਗਿਆ ਕਿ ਉਹ 8 ਕਰੋੜ ਹੀ ਨਹੀਂ ਸੀਗਾ, ਉਹ ਤੇ 10 ਕਰੋੜ ਦੇ ਨੇੜੇ ਤੇੜੇ ਮਾਮਲਾ ਪਹੁੰਚ ਗਿਆ ਹੋਇਆ।
ਜੀ।
ਇਹ ਨਵੀਂ ਲੇਟੈਸਟ ਇਨਫੋਰਮੇਸ਼ਨ ਹੈਗੀ ਹੈ। ਤੋ ਇਹ ਧੋਖਾਧੜੀਆਂ ਹੋ ਰਹੀਆਂ ਨੇ, ਕਤਲੋ ਗਾਰਤ, ਲੁੱਟਾਂ ਖੋਹਾਂ ਹੋ ਰਹੀਆਂ ਨੇ ਦਿਨ ਦਿਹਾੜੇ, ਰਾਤ ਨੂੰ ਜਿਹੜੇ ਆ ਉਹ ਜਿਊਲਰਸ ਦੇ ਦੁਕਾਨਾਂ ਦੇ ਵਿੱਚ ਵੜ ਕੇ ਗੱਲੇ ਦੇ ਗੱਲੇ ਚੁੱਕ ਕੇ ਲੈ ਜਾਂਦੇ ਆ। ਕਿੱਥੇ ਕਿੱਥੇ ਇਹਨਾਂ ਮੁੱਦਿਆਂ ਤੇ ਲੋੜ ਨਹੀਂ ਹੈਗੀ ਚਰਚਾ ਕਰਨ ਦੀ?
ਜੀ ਜੀ।
ਜੀ।
ਸੋ ਸਵਾਲ ਸਰ ਇੱਥੇ ਇਹ ਵੀ ਹੈ, ਜਿੱਥੇ ਕਿ 328 ਪਾਵਨ ਸਰੂਪ ਜੇਕਰ ਚੋਰੀ ਨਹੀਂ ਹੋਏ ਹੈ ਨੇ, ਤੁਹਾਡੀ ਗੱਲ ਠੀਕ ਹੈ ਵੀ SGPC ਨੂੰ ਸਪਸ਼ਟੀਕਰਨ ਦੇਣਾ ਚਾਹੀਦਾ। ਜੇਕਰ ਸਰਕਾਰ ਨੇ SIT ਬਣਾਈ ਹੈ ਤਾਂ SIT ਕੋਲੇ ਪੱਖ ਰੱਖਣ ਦੱਸਣ ਪਈ ਇਹ ਪਾਵਨ ਸਰੂਪ ਇੱਥੇ ਪਏ ਨੇ ਜੀ। ਪਰ ਦੂਜੇ ਪਾਸੇ ਅੱਜ Harjinder Singh Dhami ਪ੍ਰੈਸ ਕਾਨਫਰੰਸ ਕਰਨਗੇ 12 ਵਜੇ। ਜੇ ਐਦਾਂ ਹੀ ਮਾਨ ਸਾਹਿਬ SGPC press ਮੂਹਰੇ ਆ ਕੇ ਲਗਾਤਾਰ ਗੱਲਬਾਤ ਕਰਦੇ ਰਹੇ ਤਾਂ ਕਿਤੇ ਨਾ ਕਿਤੇ ਫਿਰ ਵੀ ਮਸਲੇ ਦਾ ਹੱਲ ਨਹੀਂ ਹੋਣਾ, ਮਜ਼ਾਕ ਉੱਡੇਗਾ ਜੀ।
ਬਿਲਕੁਲ ਸਹੀ ਗੱਲ ਹੈ ਬਲਿੰਦਰ ਜੀ, ਤੁਹਾਡੀ ਆਬਜ਼ਰਵੇਸ਼ਨ ਬਿਲਕੁਲ ਸਹੀ ਹੈ। ਇੱਕ ਦਿਨ ਉਹਨੇ ਪ੍ਰੈਸ ਕਾਨਫਰੰਸ ਕਰ ਲਈ, ਇੱਕ ਦਿਨ ਉਹਨੇ ਕਰ ਲਈ, ਇੱਕ ਦਿਨ ਉਹਨੇ ਕਰ ਲਈ, ਗੱਲ ਖਤਮ। ਉਸ ਤੋਂ ਬਾਅਦ ਕੋਈ ਨਵਾਂ ਮੁੱਦਾ ਆ ਜਾਏਗਾ। ਜਨਵਰੀ ਦਾ ਮਹੀਨਾ ਸ਼ੁਰੂ ਹੋਣ ਵਾਲਾ 26 ਦਾ, ਕੋਈ ਨਾ ਕੋਈ ਨਵਾਂ ਮੁੱਦਾ ਸ਼ੁਰੂ ਹੋ ਜਾਊਗਾ। ਅੱਜ ਵੈਸੇ ਵੀ ਬਜਟ, ਮਾਫ ਕਰਨਾ, ਵੈਸੇ ਵੀ ਇਜਲਾਸ ਹੈ ਅੱਜ, ਵਿਸ਼ੇਸ਼ ਤੌਰ ਤੇ ਸੱਦਿਆ ਗਿਆ।
ਜੀ,
ਜਿਹੜਾ ਉਹ ਮਨਰੇਗਾ ਨੂੰ ਲੈ ਕੇ। ਸੋ ਇਹ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਵਾਲੀ ਗੱਲ ਹੈ। ਦੋਵੇਂ ਪਾਸੇ ਜੋ ਕੁਝ ਹੈਗਾ ਉਹ ਔਨ ਰਿਕਾਰਡ ਹੈਗਾ, ਜਾਂਚ ਹੋਣੀ ਚਾਹੀਦੀ ਹੈ। SGPC ਡਰਦੀ ਕਿਹੜੀ ਗੱਲੋਂ ਆ? ਜਦੋਂ ਉਹ ਰਿਪੋਰਟ ਦੇ ਵਿੱਚ ਉਹ ਕਹਿੰਦੇ ਆ ਕਿ ਸਪਸ਼ਟ ਲਿਖ ਦਿੱਤਾ ਹੈ, ਐਡਵੋਕੇਟ ਈਸ਼ਰ ਸਿੰਘ ਜੀ ਨੇ ਸਪਸ਼ਟ ਲਿਖ ਦਿੱਤਾ ਹੈ ਉਹਦੇ ਵਿੱਚ ਕਿ ਸਰੂਪ ਜਿਹੜੇ ਆ ਉਹ ਗਏ, ਉਹ ਦਿੱਤੇ ਗਏ ਸਰੂਪ। ਮੈਂ ਪਹਿਲਾਂ ਸਪਸ਼ਟ ਕੀਤਾ, ਚੋਰੀ ਨਹੀਂ ਹੋਏ, ਨਾ ਹੀ ਗਾਇਬ ਹੋਏ ਆ। ਉਹ ਗੈਰ ਅਧਿਕਾਰਤ ਤੌਰ ਦੇ ਉੱਤੇ ਕੁਝ ਖਾਸ ਲੋਕਾਂ ਦੀਆਂ, ਹੁਣ ਤੁਸੀਂ ਖਾਸ ਤੇ ਵੱਡੇ ਸ਼ਬਦ ਨੂੰ ਮੇਰੇ ਨੂੰ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ ਮੈਂ ਕਿੱਧਰ ਇਸ਼ਾਰਾ ਕਰਦਾ, ਮੈਂ ਹੀ ਨਹੀਂ ਕਰਦਾ। ਇਹ ਉਸ ਵਕਤ ਜਿਨ੍ਹਾਂ ਮੁਲਾਜ਼ਮਾਂ ਦੇ ਉੱਤੇ ਇਲਜ਼ਾਮ ਲੱਗੇ ਸੀ, ਉਹਨਾਂ ਵੱਲੋਂ ਵੀ ਗੱਲ ਆਈ ਸੀ ਕਿ ਕੁਝ ਵੱਡੇ ਲੀਡਰਾਂ ਦੀਆਂ ਪਰਚੀਆਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦਿੱਤੇ ਜਾਂਦੇ ਰਹੇ ਨੇ। ਉਹ ਪਰਚੀਆਂ ਉਹਨਾਂ ਦੇ ਕੋਲ ਸੀ, ਉਹ ਪਰਚੀਆਂ ਉਹਨਾਂ ਬੰਦਿਆਂ ਨੇ ਸਾਂਭ ਕੇ ਰੱਖੀਆਂ ਹੋਈਆਂ ਸੀ। ਪਰ ਜਦੋਂ ਉਹ ਫਸ ਗਏ ਔਰ ਇਹ ਫਿਰ ਪਤਾ ਇਹ ਲੱਗਿਆ ਕਿ ਜਿਹੜੇ ਲੋਕ ਉਹਦੇ ਵਿੱਚ ਫਸਦੇ ਸੀ ਸਿੱਧੇ ਰੂਪ ਦੇ ਵਿੱਚ, ਉਹ ਵੱਡੀਆਂ ਪੋਜੀਸ਼ਨਾਂ ਤੇ ਸੀ, ਉਹ ਪਾਰਟੀਆਂ ਦੇ ਵਿੱਚ ਪ੍ਰਭਾਵਸ਼ਾਲੀ ਲੋਕ ਸੀ, ਉਹਨਾਂ ਦੇ ਹੱਥ ਵਿੱਚ ਸੀ ਸਭ ਕੁਝ। ਫਿਰ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹ ਤੇ ਗੱਲ ਸਾਡੇ ਤੇ ਆ ਜਾਣੀ ਆ, ਔਰ ਸਾਨੂੰ ਤਾਂ ਇਹ ਵੀ ਪਤਾ ਲੱਗਿਆ, ਇਹ ਦੋਸ਼ ਲੱਗਦੇ ਰਹੇ ਆ ਕਿ ਉਹਨਾਂ ਕੋਲੋਂ ਉਹ ਸਲਿੱਪਾਂ ਲੈ ਕੇ ਪਾੜ ਦਿੱਤੀਆਂ ਗਈਆਂ ਤਾਂ ਕਿ ਨਾ ਰਹੇਗਾ ਬਾਂਸ ਤੇ ਨਾ ਵਜੇਗੀ ਬਾਂਸੁਰੀ। ਉਹ ਹੁਣ ਸਲਿੱਪਾਂ ਕਿੱਥੇ ਗਈਆਂ? ਉਹ ਸਲਿੱਪਾਂ ਦੱਸ ਸਕਦੀਆਂ ਸੀ ਕਿ ਉਹ ਸਲਿੱਪ ਕਿਹਦੇ ਹੱਥ ਦੀ ਲਿਖੀ ਸੀ। ਵੱਡੇ ਵੱਡੇ ਲੋਕਾਂ ਨੇ ਸਲਿੱਪਾਂ ਲਿਖ ਕੇ ਭੇਜੀਆਂ ਉਹਨਾਂ ਨੂੰ। ਉਹ ਕਹਿੰਦੇ ਅਸੀਂ ਤੇ ਬੱਝੇ ਹੋਏ ਸੀ ਇਸ ਦੇ, ਅਸੀਂ ਫਲਾਣੇ ਬੰਦੇ ਦੀ ਕਿਵੇਂ ਮੋੜ ਸਕਦੇ ਸੀ। ਸੋ ਇਸ ਕਰਕੇ SGPC ਨੂੰ ਕਿਹੜੀ ਗੱਲ ਦਾ ਡਰ ਹੈ ਕਿ ਜੇ ਉਹਦੇ ਵਿੱਚ ਜਾਂਚ ਹੁੰਦੀ ਹੈ ਤੇ ਜਾਂਚ ਦੇ ਵਿੱਚ ਤੇ ਸੱਚ ਦਾ ਸੱਚ ਸਾਹਮਣੇ ਆਉਣਾ ਚਾਹੀਦਾ SGPC ਨੂੰ ਸਪੋਰਟ ਕਰਨੀ ਚਾਹੀਦੀ ਹੈ ਔਰ ਸਰਕਾਰ ਨੂੰ ਵੀ ਇਸ ਗੱਲ ਦਾ ਸੋਚਣਾ ਚਾਹੀਦਾ ਕਿ ਸਰਕਾਰ ਨੇ ਵੀ ਜਿਹੜੇ ਮੁੱਦੇ ਚੁੱਕੇ ਸੀ, 2015 ਦਾ ਮੁੱਦਾ, ਬੇਅਦਬੀ ਵਾਲਾ ਮੁੱਦਾ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਔਰ ਕੋਟਕਪੂਰਾ ਗੋਲੀ ਕਾਂਡ, ਬਹਿਬਲ ਕਲਾਂ ਕਤਲ ਕਾਂਡ ਜਿਹੜੇ ਹੋਏ ਆ ਉੱਥੇ, ਉਹਨਾਂ ਦੇ ਮੁੱਦਿਆਂ ਤੇ ਵੀ ਤਾਂ ਕੋਈ ਗੱਲ ਕਰੋ।
ਜੀ।
ਤੁਸੀਂ ਕਹਿੰਦੇ ਸੀ ਸਾਨੂੰ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਸੀਗੇ ਕਿ ਸਭ ਕੋ ਪਤਾ ਹੈ ਕਿ ਦੋਸ਼ੀ ਕੌਣ ਹੈ। 5 ਸਾਲ ਹੋ ਚੱਲੇ ਨੇ, 4 ਸਾਲ ਤਾਂ ਪੂਰੇ ਹੋ ਹੀ ਗਏ ਆ, ਹਾਂਜੀ, ਤੇ ਹੁਣ ਦੋਸ਼ੀ ਤੱਕ ਫਿਰ ਸਾਹਮਣੇ ਲਿਆਉਣੇ ਚਾਹੀਦੇ ਸੀਗੇ। ਸੋ ਇਹ ਰਾਜਨੀਤਿਕ ਮਸਲਾ ਹੈ, ਲੋਕਾਂ ਨੂੰ ਨਾ ਮੂਰਖ ਬਣਾਉਣ ਪਾਰਟੀਆਂ, ਇਹ ਸਥਿਤੀ ਇੰਨੀ ਮਾੜੀ ਬਣ ਜਾਏਗੀ ਕਿ ਫਿਰ ਲੋਕੀ ਜਿਹੜੇ ਆ ਉਹ ਆਪ ਆਪਣੇ ਹੱਲ ਕਰਨੇ ਸ਼ੁਰੂ ਕਰ ਦੇਣਗੇ। ਲੋਕੀ ਬਹੁਤੀ ਦੇਰ ਤੁਹਾਡੇ ਲਾਰਿਆਂ ਤੇ ਨਹੀਂ ਉਹਨਾਂ ਨੇ ਰਹਿਣਾ। ਇਹ ਨਾ ਸਮਝੋ ਕਿ ਰਾਸ਼ਨ ਦੇ ਕੇ, ਭਾਸ਼ਣ ਦੇ ਕੇ ਤੇ ਤੁਸੀਂ ਲੋਕਾਂ ਨੂੰ ਰੈਲੀਆਂ 'ਚ ਬੁਲਾ ਕੇ, ਲੰਗਰ ਛਕਾ ਕੇ, ਚਾਰ ਦਾਰੂ ਦੀਆਂ ਬੋਤਲਾਂ ਪਿਆ ਕੇ, ਝੰਡੇ ਫੜਾ ਕੇ, ਨਾਅਰੇ ਲਵਾ ਕੇ ਤੇ ਖੁਸ਼ ਕਰ ਲਓਗੇ। ਇਹ ਜਨਤਾ ਹੈ, ਪੰਜਾਬ ਦੀ ਧਰਤੀ ਹੈ। ਇੱਥੋਂ ਜੇਕਰ ਕਦੇ ਫਿਰ ਬਗਾਵਤ ਉੱਠਣੀ ਹੈ ਤਾਂ ਤੁਹਾਡੇ ਖਿਲਾਫ ਵੀ ਉੱਠ ਸਕਦੀ ਹੈ। ਜੇ ਕੇਂਦਰ ਦੇ ਖਿਲਾਫ ਉੱਠ ਸਕਦੀ ਹੈ ਤਿੰਨ ਕਾਨੂੰਨਾਂ ਦੇ, ਤਾਂ ਫਿਰ ਇਹ ਤੁਹਾਡੇ ਸੱਤਾ ਧਿਰ ਦੇ ਖਿਲਾਫ ਵੀ ਕਿਸੇ ਵਕਤ ਉੱਠ ਸਕਦੀ ਹੈ, ਇਸ ਦੇ ਨਹੀਂ ਅਗਲੀ ਦੇ ਉੱਠ ਪਏਗੀ। ਲੋਕੀ ਜਾਗਣਗੇ, ਲੋਕਾਂ ਦੇ ਵਿੱਚ ਜਾਗਰੂਕਤਾ ਆ ਰਹੀ ਹੈ, ਖਾਸ ਤੌਰ ਤੇ ਸੋਸ਼ਲ ਮੀਡੀਆ ਨੇ ਬਹੁਤ ਜਾਗਰੂਕਤਾ ਜਿਹੜੀ ਆ ਉਹ ਲਿਆ ਦਿੱਤੀ ਹੋਈ ਹੈ।
ਜੀ, ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਸੋ ਇਹ ਸਨ ਸਾਡੇ ਨਾਲ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ, ਜਿਨ੍ਹਾਂ ਨੇ ਡੂੰਘਾਈ ਦੇ ਵਿੱਚ ਜਾ ਕੇ ਸਾਨੂੰ ਤੱਥਾਂ ਦੇ ਉੱਤੇ ਚਾਨਣਾ ਪਾਇਆ ਵੀ 328 ਸਰੂਪ ਚੋਰੀ ਨਹੀਂ ਹੋਏ ਤੇ ਉਹਨਾਂ ਦਾ ਕਹਿਣਾ ਹੈ ਕਿ ਮਸਲੇ ਦਾ ਹੱਲ ਹੋਣਾ ਚਾਹੀਦਾ। ਹੁਣ ਵੇਖਣਾ ਹੋਵੇਗਾ SGPC ਪ੍ਰਧਾਨ ਧਾਮੀ ਵੱਲੋਂ 12 ਵਜੇ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕੀ ਖੁਲਾਸਾ ਕਰਨਗੇ, ਕੀ ਨਵੇਂ ਤੱਥ ਲੈ ਕੇ ਸਾਹਮਣੇ ਆਣਗੇ, ਇਹ ਤਾਂ ਸਮਾਂ ਦੱਸੇਗਾ।